ਮੈਂ ਕਦੇ ਨਹੀਂ ਗਿਆ ਪਰ ਜਦੋਂ ਮੇਰਾ ਇਹ ਸਾਰਾ ਖਤਮ ਹੋਏਗਾ ਮੈਂ ਤੁਹਾਡੇ ਕੋਲ ਖੁਦ ਚੱਲ ਕੇ ਆਵਾਂਗਾ ਮੇਰੇ ਵੱਲੋਂ ਤਾਂ ਤੁਸੀਂ ਡਾਕਟਰ ਵੀ ਬੁਲਾ ਕੇ ਰੱਖਿਓ ਸਾਈਡ ਤੇ ਲਿਜਾ ਕੇ ਮੈਨੂੰ ਚੈੱਕ ਕਰਿਓ ਕੀ ਸੱਚੀ ਇਦਾਂ ਦਾ ਹੈ ਜਿੱਦਾਂ ਦੇ ਅਸੀਂ ਇਲਜ਼ਾਮ ਲਾਦੇ ਜਿੱਦਾਂ ਦੀ ਅਸੀਂ ਗੱਲਾਂ ਕਹੀਆਂ ਇਹ ਚੈੱਕ ਕਰਿਓ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਬੜੇ ਸਤਿਕਾਰ ਨਾਲ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਨਾ ਨਾਲ ਥੋੜੇ ਦਿਨ ਪਹਿਲਾਂ ਤੁਸੀਂ ਕਿਹਾ ਡੇਢ ਘੰਟੇ ਦੀ ਵੀਡੀਓ ਚੋਂ ਡੇਢ ਮਿੰਟ ਦਾ ਕਲਿੱਪ ਕੱਟ ਕੇ ਅੱਧਾ ਮਿੰਟ ਦਾ 30 ਸੈਕਿੰਡ ਦਾ ਕਲਿੱਪ ਚਲਾਇਆ ਕਹਿੰਦੇ ਸਾਰਾ ਸੁਣਾਉਂਦੇ ਗਿਆਨੀ ਹਰਪ੍ਰੀਤ ਸਿੰਘ ਜੀ ਕਿੰਨੀ ਤਕਲੀਫ ਹੁੰਦੀ ਹੈ ਜਦੋਂ ਕੋਈ ਡੇਢ ਘੰਟੇ ਦੀ ਗੱਲ ਕੱਟ ਕੇ ਵਿੱਚੋਂ ਡੇਢ ਮਿੰਟ ਦਾ ਕਲਿੱਪ ਕੱਟਦਾ ਹੈ ਡੇਢ ਘੰਟਾ ਗੱਲ ਹੋਈ ਹੋਵੇ ਡੇਢ ਮਿੰਟ ਕੱਟੇ ਪਰ ਮੇਰੇ ਨਾਲ ਵੀ ਤਾਂ ਇਦਾਂ ਹੀ ਕੀਤਾ ਪਰ ਮੇਰੇ ਨਾਲ ਵੀ ਤਾਂ ਇਦਾਂ ਹੀ ਕੀਤਾ ਪਿਛਲੇ 5-7 ਸਾਲਾਂ ਤੋਂ ਜਿਹੜੇ ਬੰਦੇ ਸਾਡੇ ਦਿਵਾਨ ਬੰਦ ਕਰਾਉਣ ਲਈ ਜਥੇਦਾਰ ਜੀ ਤੁਹਾਡੇ ਕੋਲ ਗਏ ਸੀ ਉਹਨਾਂ ਨੇ ਵੀ ਤਾਂ ਦਿੱਦ ਦੇ ਸੈਕਿੰਡ ਅੱਧੇ-ਅੱਧੇ ਮਿੰਟ ਦੇ ਕਲਿੱਪ ਕੱਟੇ ਆ ਮੇਰੇ ਕੋਈ 15 ਸੈਕਿੰਡ ਦਾ ਕੋਈ 20 ਸੈਕਿੰਡ ਦਾ ਕੰਪਲੀਟ ਗੱਲ ਕਿਦਦਣ ਸੁਣਾਈਏ ਵੇਖੋ ਕਿੰਨੀ ਤਕਲੀਫ ਹੁੰਦੀ ਅਮਰ ਸੰਚਾਰ ਬੰਦ ਕਰਾ ਤੇ ਢੜੀਆਂ ਵਾਲਾ ਬੰਦ ਕਰਾਤਾ ਅਮਰ ਸੰਚਾਰ ਵੀ ਤਾਂ ਹੁੰਦੇ ਸੀ ਨਾ ਹਰ ਜਗ੍ਹਾ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਮਰਿਆਦਾ ਦਾ ਪ੍ਰਚਾਰ ਤਾਂ ਮੈਂ ਕਰਦਾ ਸੀ ਨਾ ਤੇ ਕਿੰਨੀ ਤਕਲੀਫ ਹੁੰਦੀ ਜਦੋਂ ਕੱਟ-ਕੱਟ ਕੇ ਗੱਲਾਂ ਤੇ ਲੋਕਾਂ ਦੇ ਸਾਹਮਣੇ ਗਲਤ ਰੂਪ ਬਣਾਇਆ ਜਾਂਦਾ ਹੁੰਦਾ ਕੁਝ ਹੋਰ ਹੈ ਸੁਣਾਇਆ ਕੁਝ ਹੋਰ ਜਾਂਦਾ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਤਕਲੀਫ ਇਹ ਕਿੱਦਾਂ ਹੁੰਦੀ ਹੈ ਤੇ ਇਦਾਂ ਹੀ ਤੁਹਾਡੇ ਕੋਲ ਗਏ ਸੀ ਬੰਦੇ ਤੁਸੀਂ ਚੈਨਲ ਵਿਦਵਾਨ ਬੰਦ ਕਰ ਦਿਓ ਕੋਈ ਲਵਾਵੇ ਨਾ ਹੁਕਮਨਾਮਾ ਸੁਣਾਤਾ ਇਦਾਂ ਹੀ ਹੁੰਦੀ ਏ ਫਿਰ ਜਦੋਂ ਆਪ ਤੇ ਵੀ ਦੀਏ ਫਿਰ ਸਾਨੂੰ ਪਤਾ ਲੱਗਦਾ ਕਿ ਕਿਵੇਂ ਲੋਕ ਕਰਤਾਰ 쿠ਸ਼ੀ ਕਰਦੇ ਨੇ ਆ ਜਿਹੜੀ ਤੁਸੀਂ ਕਹਿੰਨੇ ਹੋ ਨਾ ਗਿਆਨੀ ਹਰਪ੍ਰੀਤ ਸਿੰਘ ਜੀ ਕਿ ਕਰਤਾਰ 쿠ਸ਼ੀ ਕਰਦੇ ਨੇ ਚੈਨਲਾਂ ਦੇ ਉੱਤੇ ਬੰਦੇ ਭੈਣਾ ਧੀਆਂ ਨੂੰ ਕਹਿੰਦੇ ਐ ਕਿ ਤੇ ਸਾਡੇ ਕੋਲ ਬੈਠੋ ਤੁਹਾਨੂੰ ਉਹ ਉਹ ਪੁਰਾਣੇ ਗਰੁੱਪ ਬਣੇ ਵਿਖਾਈਏ ਜਦੋਂ ਇਹ ਐਡ ਕਰਕੇ ਦਿਨ ਰਾਤ ਇੰਨੀਆਂ ਗੰਦੀਆਂ ਗੱਲਾਂ ਬਕਵਾਸ ਕਰਦੇ ਰਹੇ ਐ ਉਹ ਵੀ ਸਮਾਂ ਸੀ ਉਹ ਵੀ ਵੇਖਿਆ ਬੰਦੇ ਨੂੰ ਜਲੀਲ ਕਰਨ ਤੱਕ ਜਾਂਦੇ ਆ ਕੱਟ ਕਰਦੇ ਆ ਕਿਤੇ ਉਹ ਮੈਂ ਵੀ ਵੇਖਿਆ ਉਹ ਟਾਈਮ ਉਹ ਸਮਾਂ ਸੋ ਮੈਂ ਇਨੀਕ ਬੇਨਤੀ ਕਰਨੀ ਸੀ ਕਿ ਵੇਟ ਕਰਿਆ ਕਰੋ ਕਾਲ ਨਾ ਕਰਿਆ ਕਰੋ ਥੋੜਾ ਟਾਈਮ ਵੇਟ ਕਰ ਲਓ ਬਾਕੀ ਸਾਬਜਾਦਿਆਂ ਦੀ ਯਾਦ ਵਿੱਚ ਮਾਤਾ ਗੁਜਰਕੌਰ ਜੀ ਸਾਬਜਾਦਾ ਅਜੀਤ ਸਿੰਘ ਜੁਝਾਰ ਸਿੰਘ ਜੋਰਾਵਰ ਸਿੰਘ ਜੀ ਸਾਬਜਾਦਾ ਫਤਿਹ ਸਿੰਘ ਜੀ ਦੀ ਯਾਦ ਵਿੱਚ ਚਾਰ ਰੋਜ਼ਾ ਸਮਾਗਮ ਪਰਮੇਸ਼ਰ ਦਵਾਰ ਚ ਹੋਣਾ ਹੈ 24 25 26 ਰਾਤ ਦੇ ਦੀਵਾਨ 7 ਤੋਂ 9 ਵਜੇ ਤੱਕ ਤੇ 27 ਤਰੀਕ ਨੂੰ ਦੁਪਹਿਰ ਦਾ ਦੀਵਾਨ ਵੱਡਾ ਮੰਥਲੀ ਦੀਵਾਨ ਹੋਏਗਾ ਉਹਦੇ ਵਿੱਚ ਸੰਗਤ ਦਰਸ਼ਨ ਦੇਵੇ ਤਿੰਨੇ ਚਾਰੇ ਦਿਨ ਰਾਤ ਦੇ ਤਿੰਨ ਦੀਵਾਨ ਇੱਕ ਦਿਨ ਦਾ ਦੀਵਾਨ ਹੋਣਾ ਸੰਗਤ ਨੂੰ ਬੇਨਤੀ ਉਹ ਚ ਪਹੁੰਚਿਓ ਸਾਰੇ ਇਸ ਵੀਡੀਓ ਨੂੰ ਪਾਇਓ ਸ਼ੇਅਰ ਕਰਿਓ ਸਾਰਿਆਂ ਤੱਕ ਮੈਸੇਜ ਜਾਵੇ ਜੋ ਹੁਣ ਅੱਗੇ ਇਨਵੈਸਟੀਗੇਸ਼ਨ ਹੋਏਗੀ ਅਸੀਂ ਸਾਰੇ ਉਹਦੇ ਵਿੱਚ ਡਟ ਕੇ ਸਹਿਯੋਗ ਦੇਾਂਗੇ ਸੁਕੀਤੇ ਨਹੀਂ ਭੱਜਣ ਵਾਲੇ ਭਾਈ ਸਾਰੇ ਚੜ੍ਹਦੀ ਕਲਾ ਚ ਰਹੋ ਕਾਇਮ ਰਹੋ ਤੁਹਾਡੇ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਖੁਸ਼ ਰਹੋ ਬਸ ਇਨਾ ਬੋਲਣ ਲੱਗਿਆਂ ਧਿਆਨ ਰੱਖਿਆ ਕਰੋ ਕਿਸੇ ਦਾ ਦਿਲ ਨਾ ਦੁਖਾਇਆ ਕਰੋ ਚੜ੍ਹਦੀ ਕਲਾ ਚ ਰਹੋ ਤੇ ਆਪਣੇ ਮਨ ਤੇ ਕੰਮ ਕਰੋ ਹਮੇਸ਼ਾ ਆਪਣੇ ਆਪ ਨੂੰ ਕਾਇਮ ਰੱਖਿਓ ਚੜ੍ਹਦੀ ਕਲਾ ਚ ਰਹਿਓ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ